ਮੇਨ ਜ਼ਿਆਦਾਤਰ ਪਹਿਲੀ ਤਾਂ ਗੱਲ ਇਹ ਹੁੰਦੀ ਹੈ, ਜਿਵੇਂ ਅਸੀਂ ਖੁਰਾਕ ਬਹੁਤ ਸੋਧ ਕੇ ਪਾਉਣੀ ਹੈ ਜੀ।
ਹਾਂਜੀ।
ਮਤਲਬ ਖੁਰਾਕ ਬਹੁਤ ਵਧੀਆ ਤਰੀਕੇ ਨਾਲ ਲੈਣੀ ਆ, ਉੱਲੀ ਵਾਲੀ ਜਾਂ ਕੋਈ ਪੁਰਾਣੀ ਜਾਂ ਉਸ ਤਰ੍ਹਾਂ ਨਹੀਂ ਲੈਣੀ ਗੀ।
ਜੀ। ਠੀਕ ਹੈ ਜੀ।
ਉਹਦੇ ਕਾਰਨ ਕਰਕੇ ਦਿੱਕਤਾਂ ਬਹੁਤ ਘੱਟ ਆਉਂਦੀਆਂ ਜੀ।
ਠੀਕ ਹੈ ਜੀ।
ਫਿਰ ਜਿਵੇਂ ਮਿਨਰਲ ਮਿਕਸਚਰ ਰੂਟੀਨ 'ਚ ਦੇਣਾ, DCP powder, buffer ਵਗੈਰਾ, ਟੌਪਸਨ ਬਾਈਂਡਰ ਵਗੈਰਾ, ਈਸਟ ਵਗੈਰਾ, ਇਹ ਚੀਜ਼ਾਂ ਪਾਉਣੀਆਂ ਜੀ।
ਜੀ। ਓਕੇ।
ਪਸ਼ੂ ਨੂੰ ਜ਼ਿਆਦਾਤਰ ਬਿਮਾਰੀਆਂ ਪੇਟ ਤੋਂ ਹੀ ਚੱਲਦੀਆਂ ਹੁੰਦੀਆਂ।
ਠੀਕ ਹੈ ਜੀ।
ਜੇ ਤੁਸੀਂ ਪੇਟ ਸਹੀ ਰੱਖੋਗੇ ਤਾਂ ਬਿਮਾਰੀਆਂ ਆਉਂਦੀਆਂ ਹੀ ਘੱਟ ਆ ਜੀ।
ਹਾਂਜੀ, ਬਿਲਕੁਲ।
ਫਿਰ ਵੀ ਜਿਵੇਂ ਪਸ਼ੂ ਨੂੰ ਕੋਈ ਫੀਵਰ ਵਗੈਰਾ ਹੋ ਗਿਆ, ਬਹੁਤ ਘੱਟ ਹੁੰਦਾ ਜੀ, ਆਉਂਦੀਆਂ ਘੱਟ ਆ।
ਹਾਂਜੀ। ਠੀਕ ਹੈ।
ਜਾਂ ਕੋਈ ਮਸਟਾਈਟਸ ਵਗੈਰਾ ਹੋ ਗਈ, ਉਹ ਮਤਲਬ ਜ਼ਿਆਦਾਤਰ ਤੁਹਾਨੂੰ ਆਪ ਨੂੰ ਇਹ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਹੈ ਜੀ।
ਹਾਂਜੀ।
ਜਿਵੇਂ ਹੁਣ ਮਸਟਾਈਟਸ ਤਾਂ 8-10 ਪ੍ਰਕਾਰ ਦੀ ਬਣ ਜਾਂਦੀ ਹੈ ਜੀ।
ਠੀਕ ਹੈ।
ਉਹ ਜਾਂ ਤਾਂ ਤੁਸੀਂ ਮਤਲਬ ਉਹਦਾ ਕਲਚਰ ਕਰਾ ਸਕਦੇ ਹੋ ਜੇ ਤੁਸੀਂ ਜ਼ਿਆਦਾ ਤਾਂ ਪਤਾ ਕਲਚਰ 'ਚ ਲੱਗਦਾ ਜੀ।
ਠੀਕ ਹੈ। ਜੀ।
ਜਾਂ ਹੁਣ ਜਿਹੜਾ ਡਾਕਟਰ ਆ ਤੁਹਾਡਾ ਕੋਈ ਵਧੀਆ ਡਾਕਟਰ ਆ, ਉਹ ਜਿਸ ਤਰ੍ਹਾਂ ਜਿਵੇਂ ਮੰਨ ਲਓ ਵੀ ਮੈਨੂੰ ਕੋਈ ਮਹੀਨੇ ਦੇ ਵਿੱਚ 2 ਮਹੀਨੇ ਉਹ ਜਿਹੀ ਦਿੱਕਤ ਮੰਨ ਲਓ ਆਈ, ਵੈਸੇ ਤਾਂ ਪਰਮਾਤਮਾ ਦੀ ਕਿਰਪਾ ਨਾਲ ਆਉਂਦੀ ਬਹੁਤ ਘੱਟ ਆ, ਪਰ ਜਿਹੜਾ ਡਾਕਟਰਾਂ ਨੂੰ ਰੋਜ਼ ਦੇ 2-4 ਕੇਸ ਮਿਲਣੇ ਆ, ਉਹ ਚੀਜ਼ ਦੀ ਪਰਖ ਡਾਕਟਰ ਜ਼ਿਆਦਾ ਕਰਦਾ ਜੀ।
ਜੀ। ਹਾਂਜੀ। ਜੀ। ਹਾਂਜੀ।
ਪਰ ਜਿਵੇਂ ਮੇਜਰ ਪ੍ਰੋਬਲਮ ਹੁੰਦੀ, ਕੋਈ ਪੇਟ ਦੀ ਹੋ ਗਈ ਜਾਂ ਕੋਈ ਗੋਹਾ ਢਿੱਲਾ ਕਰਦਾ ਪਸ਼ੂ ਜਾਂ ਕੋਈ ਹੋਰ ਮਾੜੀਆਂ ਮੋਟੀਆਂ ਦਿੱਕਤਾਂ ਹੁੰਦੀਆਂ, ਉਹ ਮਤਲਬ ਆਪ ਹੀ ਕਰ ਲਈਦੀਆਂ ਜ਼ਿਆਦਾ।
ਹਾਂਜੀ। ਜੀ। ਠੀਕ ਹੈ ਜੀ, ਠੀਕ ਹੈ।